ਆ ਦੇਖੋ, ਬੱਦਲਵਾਈ, ਮੀਂਹ ਸ਼ੁਰੂ ਹੋ ਗਿਆ। ਬੱਦਲ ਦੇਖੋ, ਵੀਡੀਓ 'ਚ ਜ਼ਿਆਦਾ ਕਾਲਾ ਕਾਲਾ ਜਿਹਾ ਲੱਗ ਰਿਹਾ, ਪਰ ਇੰਨਾ ਕਾਲਾ ਜਿਹਾ ਹੈ ਨਹੀਂ, ਭੂਰਾ ਜਿਹਾ ਏ। ਤੇ ਇੱਧਰ ਤੋਰੀਆਂ ਦੀ ਬੇਲ ਨਾ, ਆ ਦੇਖੋ, ਸਾਰੀ ਫੈਲ ਗਈ, ਸਾਰੀ ਬਲਰ ਜਿਹਾ ਆ ਗਿਆ। ਹਾਂ, ਹੁਣ ਠੀਕ ਆ। ਤੇ ਆ ਸਾਰੀ ਨਾ ਥੱਲੇ ਤੱਕ ਸਾਰੀਆਂ ਗਿਰ ਗਈਆਂ, ਉਹ ਉੱਥੇ ਤੱਕ, ਪਿੱਛੇ ਵੀ, ਇਹਦੇ ਕੰਧ ਦੇ ਪਰਾਂ ਵੀ ਆ। ਸਾਰੀ ਤੋਰੀਆਂ ਦੀ ਬੇਲ ਹੈ, ਪਪੀਤੇ ਦੇ ਉੱਪਰ ਚੜ੍ਹ ਗਈ। ਬਸ ਜਦ ਬੇਲ ਪੱਟ ਦੇਣੀ ਆ, ਪਪੀਤਾ ਵੀ ਪੱਟ ਦੇਣਾ ਹੈ। ਪਰ ਨਾ ਉਹ ਉੱਤੇ ਨਾ ਲੁਕਣ ਵਾਸਤੇ ਬਹੁਤ ਸੋਹਣੀ ਝੌਂਪੜੀ ਜਿਹੀ ਬਣੀ ਹੋਈ ਆ, ਬਹੁਤ ਸੋਹਣੀ, ਨੀਚੇ ਬੈਠਣ ਵਾਸਤੇ ਬਹੁਤ ਸੋਹਣਾ ਹੈ। ਡੰਡਿਆਂ ਜਿਹਾ ਨਾਲ ਸਹਾਰੇ ਨਾਲ ਖੜਾਈ ਹੋਈ ਹੈ। ਜੇ ਨਾ ਖੜਾਈਏ ਨਾ, ਫਿਰ ਸਾਰੀਆਂ ਵੇਲਾਂ ਥੱਲੇ ਗਿਰ ਜਾਣਗੀਆਂ। ਇਹ ਤੋਰੀਆਂ ਦੀ ਵੇਲ ਹੈ, ਤੋਰੀ ਹਜੇ ਇੱਕ ਵੀ ਨਹੀਂ ਲੱਗ ਰਹੀ, ਪਰ ਵੇਲਾਂ ਨੇ ਪੂਰਾ ਝਾੜ ਪਾਤਾ। ਹੁਣ ਸਾਡੇ ਵਿਹੜੇ 'ਚ ਵੀ ਕਈ ਉਹ ਹੋ ਗਏ ਪੌਦੇ ਜੇ, ਉਧਰ ਅਮਰੂਦ ਵੱਡੇ ਹੋ ਗਏ, ਇੱਧਰ ਚੀਕੂ ਹੋ ਰਿਹਾ, ਉਧਰ ਪਪੀਤਾ। ਪਪੀਤੇ ਤਾਂ ਚਲੋ ਐਂ ਪੱਟ ਦੇਣੇ, ਬਾਅਦ 'ਚ ਕੋਈ ਹੋਰ ਲਾਵਾਂਗੇ ਜਿਹੜੇ ਪੱਟਣੇ ਨਾ ਪੈਣ। ਸ਼ਾਇਦ ਇੱਥੇ ਵੀ ਚੀਕੂ ਹੀ ਲਾਵਾਂਗੇ ਵੱਡਾ। ਵੀ ਨਾ ਭਿੱਜ ਗਏ। ਇਹ ਤਾਂ ਮਿੱਟੀ ਲਾਈ ਹੋਈ ਆ।
ਹੋਰ ਸਵੇਰੇ ਲਾਈ ਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹੁਣ ਦੇਖੋ ਚੌਲ ਬਣਾਉਣ ਆਈ ਸੀ, ਮੂਹਰੇ ਮਿੱਟੀ ਲਾਈ ਹੋਈ ਆ। ਹੁਣ ਪੁੱਛ ਕੇ ਆਉਣਾ ਪਊਗਾ ਵੀ ਧਰ ਲਈਏ ਕੜਾਹੀ।
ਕੜਾਹੀ ਤਾਂ ਨਹੀਂ ਹੁੰਦਾ ਕੁਛ?
ਹੈ?
ਕੜਾਹੀ ਨਾਲ ਟੁੱਟਦੇ ਤਾਂ ਨਹੀਂ ਹੈਗੇ ਇਹ? ਨਹੀਂ, ਗੈਸ ਪਰ ਧਰ ਲਾ ਫਿਰ, ਸੁੱਕ ਜਾਣਾ।
ਨਾ ਨਾ ਉਰੀ ਧਰਨੇ ਆ ਚੌਲ, ਫਿਰ ਐ ਨਾ ਥੋੜੇ ਜਿਹੇ ਹੁੰਦੇ ਆ ਚੌਲ, ਫਿਰ ਉਹ ਤਾਂ ਅੰਦਰ ਕਰ ਲੈਂਦੇ ਆ, ਫਿਰ ਕਾਫੀ ਟਾਈਮ ਲੱਗਦਾ, ਫਿਰ ਬਾਹਰ ਹੀ ਚੌਲ। ਪੁੱਛ ਕੇ ਆਨੀ ਆ ਮੈਂ।
ਪੁੱਛਿਆ ਫਿਰ ਇਹਨੇ।
ਅੱਗੇ ਨੂੰ ਆ ਕੇ ਬਣਾ ਦੇ। ਉਹ ਚੁੱਲ੍ਹੇ ਤੇ ਤਾਂ ਉਹ
ਚੱਲ ਕੋਈ ਨਾ, ਇੱਥੇ ਬਾਲ।
ਬਾਲਾਂ।
ਫਿਰ ਫੇਰ।
ਬਹਿ ਜਾ ਅੰਦਰ ਜਾ ਕੇ, ਓਏ ਬਹਿ ਜਾ, ਜਾ ਪੱਖਾ ਲਾ ਕੇ ਬਹਿ ਜਾ, ਭੱਜ ਜਾ। ਟੀਵੀ ਲਾ ਲਾ ਲੈ। ਬਸ। ਜਿਹੜਾ ਮੌਸਮ ਹੁੰਦਾ ਨਾ ਮੀਂਹ ਵਾਲਾ, ਇਹਦੇ 'ਚ ਸਾਰਾ ਕੁਝ ਸਲਾਬਿਆ ਸਲਾਬਿਆ, ਡੱਬੀ ਵੀ ਦੇਖੋ ਸਲਾਬੀ ਜੀ ਹੋ ਗਈ। ਸਾਰੀ ਇੱਕ ਚੀਜ਼ ਨਾ ਸਲਾਬੀ ਸਲਾਬੀ ਹੁੰਦੀ ਹੈ ਤੇ ਕੀੜੀ ਮਕੌੜੇ, ਜਾਨਵਰ ਧਰਤੀ ਵਾਲੇ ਆਹ ਮੌਸਮ 'ਚ ਇੰਨੇ ਨਿਕਲਦੇ ਨੇ। ਹਰ ਟਾਈਮ ਨਾ ਇੱਧਰ ਉੱਧਰ ਡਰ ਜਿਹਾ ਲੱਗਿਆ ਰਹਿੰਦਾ ਏ ਵੀ ਇੱਥੇ ਦੇ ਨਾ ਕੁਛ ਨਿਕਲਿਆ, ਕਦੇ ਇੱਥੇ ਦੇ ਹਨਾ। ਇੱਕ ਕੀੜੀਆਂ, ਮਾੜੀ ਜਿਹੀ ਚੀਜ਼ ਗਿਰ ਜੇ ਕੋਈ ਵੀ, ਉੱਥੇ ਹੀ ਕੀੜੀਆਂ ਦਾ ਮੇਲਾ ਲੱਗ ਜਾਂਦਾ ਏ। ਚਲੋ ਹੁਣ ਆਪਾਂ ਕੜਾਹੀ ਧੋ ਲਈਏ। ਇਹ ਕੜਾਹੀ ਨਾ ਰੱਖਤੀ ਸੀ, ਹੁਣ ਤਰਵਾਈ ਹੈ ਦੁਬਾਰੇ, ਕਿਉਂਕਿ ਨਾ ਚੌਲ ਚੂਲ ਬਾਹਰੇ ਬਣਾਉਣੇ ਤਾਂ ਛੱਡਤੇ ਤੇ, ਪਹਿਲਾਂ ਬਣਾ ਲੈਂਦੇ ਹੁੰਦੇ ਤੇ ਸਿਆਲ 'ਚ, ਸਿਆਲ 'ਚ ਬਣਾ ਲੈਂਦੇ ਤੇ, ਹੁਣ ਤਾਂ ਛੱਡਤੇ ਤੇ।
ਇਸ ਕਰਕੇ ਅੱਜ ਦੁਬਾਰਾ ਤਾਰੀ ਹੈ। ਆਪਾਂ ਚੁੱਲ੍ਹੇ ਤੇ ਚੌਲ ਬਣਾਵਾਂਗੇ, ਚੁੱਲ੍ਹੇ ਤੇ। ਕਾਫੀ ਚਿਰਾਂ ਬਾਅਦ ਚੁੱਲ੍ਹੇ ਤੇ ਬਣਾਉਣ ਲੱਗੇ ਆ। ਜਦ ਮੈਂ ਨਾ ਹੁਣ ਚੁੱਲ੍ਹੇ ਤੇ ਉੱਠੀ ਹਾਂ, ਇੱਕੋ ਦਮ ਸਿਰ ਘੁੰਮ ਰਿਹਾ ਮੇਰਾ, ਚੱਕਰ ਆ ਰਿਹਾ। ਇਹਨੂੰ ਨਾ ਮੈਨੂੰ ਕਮੈਂਟ ਬਹੁਤ ਆਉਂਦੇ ਨੇ, ਪਹਿਲਾਂ ਵੀ ਆਉਂਦੇ ਤੇ ਹਨਾ, ਵੀ ਹੋਮ ਟੂਰ ਕਰਵਾਓ ਦੀਦੀ, ਤੁਸੀਂ ਹੋਮ ਟੂਰ ਕਰਵਾਓ। ਹੋਮ ਟੂਰ ਮੈਂ ਠਹਿਰ ਕੇ ਕਰਾਉਂਗੀ ਜੀ, ਥੋੜਾ ਜਿਹਾ ਹੋਰ ਠਹਿਰ ਜਾਓ, ਹਜੇ 2-4 ਮਹੀਨੇ ਰੁਕ ਜਾਓ ਪਲੀਜ਼, ਕਿਰਪਾ ਕਰਕੇ, ਫਿਰ ਕਰਾ ਦਾਂਗੇ। ਜਿਵੇਂ 2-4 ਮਹੀਨੇ ਤੱਕ, ਜਿਵੇਂ ਦੀਵਾਲੀ ਦਵੂਲੀ ਨੂੰ ਫਿਰ ਕਰਾ ਦਾਂਗੇ। ਫਿਰ ਨਾ ਐਵੇਂ ਹੁੰਦਾ, ਨਾਲੇ ਨਾ ਸਾਰਾ ਘਰ ਸਜਾਇਆ ਵਾ ਹੁੰਦਾ, ਬਹੁਤ ਸੋਹਣਾ ਲੱਗਦਾ, ਆਪਣੇ ਆਪ ਨੂੰ ਵੀ ਸੋਹਣਾ ਲੱਗਦਾ, ਨਾਲੇ ਹੋਮ ਟੂਰ। ਪਿਛਲੇ ਵਾਰੀ ਮੈਂ ਦੀਵਾਲੀ ਨੂੰ ਹੋਮ ਟੂਰ ਚੰਗੀ ਤਰ੍ਹਾਂ ਪਤਾ ਨਹੀਂ ਕਰਾ ਪਾਈ ਦੀ ਪਤਾ ਨਹੀਂ, ਪਰ ਕਰਾਇਆ ਜ਼ਰੂਰ ਤਾਂ ਕਾਲਸ ਲੱਗ ਗਈ। ਐਤਕੀ ਵੀ ਮੈਂ ਉਹ ਕਰਾ ਦੂੰਗੀ, ਦੀਵਾਲੀ ਤੱਕ ਵੇਟ ਕਰ ਲਓ, ਛੇਤੀ ਹੋ ਜਾਣੀ ਵੈਸੇ ਵੀ, ਐਤਕੀ ਤਿਉਹਾਰ ਪਹਿਲਾਂ ਹੀ ਆ। ਬਾਕੀ ਚਲੋ ਜੀ, ਹੁਣ ਆਪਾਂ ਚੌਲ ਧਰ ਦਈਏ। ਗਰਮੀ ਨਾ, ਮੀਂਹ ਥੋੜਾ ਜਿਹਾ ਪੈਂਦਾ ਹੈ, ਪਰ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ। ਹੁਣ ਬੀਬੀ ਹੋਣੀ ਅੱਗੇ ਬੈਠੇ ਨੇ ਤੇ ਆਬੂ ਹੈ ਨਹੀਂ। ਆਬੂ ਕੱਲ ਵਾਲੀ ਵੀਡੀਓ 'ਚ ਮੈਂ ਜਿਵੇਂ ਦੱਸਿਆ ਤਾਂ ਵੀ ਚਲੇ ਗਿਆ, ਬਸ ਆ ਜਾਊਗਾ, ਕੱਲ ਪਰਸੋਂ ਨੂੰ ਆ ਜਾਊਗਾ ਆਬੂ ਤਾਂ। ਮੱਖੀਆਂ, ਚੌਲ ਚੂਲ ਮੈਂ ਅੰਦਰੇ ਧੋ ਕੇ ਲਿਆਈ ਤੀ, ਮੱਖੀਆਂ ਬਹੁਤ ਹੈ। ਇੱਕ ਹਾਂ, ਇੱਕ ਮਖਿਆਲ ਖਾਨਾ ਬਹੁਤ ਜ਼ਿਆਦਾ। ਦੇਖਦੇ ਹਾਂ ਅੱਜ ਸ਼ਾਮ ਨੂੰ, ਬੱਦਲਵਾਈ ਨਾ ਬਹੁਤ ਹੋ ਰਹੀ ਆ, ਅੱਜ ਸ਼ਾਮ ਨੂੰ ਬਣਾਉਂਦੇ ਆ ਅਸੀਂ ਪੂੜੇ। ਪੂੜੇ ਤੁਹਾਨੂੰ ਨੈਕਸਟ ਵੀਡੀਓ 'ਚ ਪੂੜਿਆਂ ਦੀ ਵੀਡੀਓ ਮਿਲੂਗੀ। ਨੈਕਸਟ ਵੀਡੀਓ 'ਚ ਅਸੀਂ ਪੂੜੇ ਬਣਾਵਾਂਗੇ, ਤਾਂ ਸਾਰੇ ਪੂੜੇ ਖਾਇਓ। ਸਾਉਣ ਦਾ ਮਹੀਨਾ ਹਜੇ ਚੜਿਆ ਤਾਂ ਹੈ ਨਹੀਂ ਪਹਿਲਾਂ, ਹਨਾ? ਹਜੇ ਚੜਿਆ ਤਾਂ ਨਹੀਂ?
ਸਾਉਣ ਦਾ ਮਹੀਨਾ ਇੱਕ ਦੋ ਦਿਨ ਤੱਕ ਚੜ੍ਹਨਾ ਹੈ।
ਪਤਾ ਨਹੀਂ ਕਦ ਚੜੂਗਾ। ਹਾਂ, 1-2 ਦਿਨ ਤੱਕ ਚੜ ਜੂਗਾ, ਪਰ ਅਸੀਂ ਪੂੜੇ ਤਾਂ ਪਹਿਲਾਂ ਹੀ ਖਾ ਲੈਣੇ, ਕਿਉਂਕਿ ਬੱਦਲਵਾਈ ਬਹੁਤ ਜਾ ਰਹੀ ਹੈ, ਐ ਨਹੀਂ ਪਤਾ ਸਾਉਣ ਦੇ ਮਹੀਨੇ 'ਚ ਧੁੱਪੇ ਚੜ ਜੇ। ਅੱਜ ਬੱਦਲਵਾਈ ਸੋਹਣੀ ਆ, ਮੌਸਮ ਵੀ ਠੰਡਾ ਹੈ। ਇਹ ਤੋਂ ਅਗਲੀ ਵੀਡੀਓ ਤੁਹਾਨੂੰ ਖੀਰ ਪੂੜਿਆਂ ਦੀ ਮਿਲੂਗੀ, ਨਾਲ ਆਲੂਆਂ ਦੀ ਸਬਜ਼ੀ। ਗਰਮ ਤੇ ਨਾ ਹੁਣ ਨਾ ਛੱਤ ਪਰ ਤੇ ਉੱਪਰ ਬਾਰ-ਬਾਰ ਹਰ ਇੱਕ ਚੀਜ਼ ਗਿਰਨੇ ਤੇ ਡਰ ਜਾ ਲੱਗਦਾ ਏ। ਫਿਰ ਮੈਂ ਇਹਨੂੰ ਢੱਕ ਕੇ ਜਾਊਂਗੀ, ਵੱਡੀ ਪਰਾਤ ਨਾਲ ਢੱਕੂਗਾ। ਜੀਰਾ ਨਾ ਆਪਣੇ ਕੋਲ ਥੋੜਾ ਜਿਹਾ ਹੀ ਹੈ, ਬਸ ਇੰਨਾ ਕੁ ਜੀਰਾ ਏ, ਇਹ ਵੀ ਪਾ ਦੇਣਾ ਆਪਾਂ। ਜੀਰਾ ਹੋ ਗਿਆ ਖਤਮ, ਹੋਰ ਲਿਆਣੇ ਵਾਲਾ ਏ। ਕੱਲ ਸੌਦਾ ਲਿਆਏ ਪਰ ਜੀਰਾ ਨਹੀਂ ਲੈ ਕੇ ਆਏ ਨਾ। ਤਿੜਕ ਰਿਹਾ ਏ। ਇਹਨੂੰ ਨਾ ਮੈਂ ਥੋੜਾ ਜਿਹਾ ਕਾਲਾ ਕਰੂੰਗੀ, ਕਿਉਂਕਿ ਕਾਲਾ ਕਾਲਾ ਜਿਹਾ ਵਧੀਆ ਲੱਗਦਾ। ਕਾਲਾ ਕਾਲਾ ਜਿਹਾ ਨਾ ਯੂਵੀ ਐ ਕਹਿ ਦਿੰਦਾ ਏ, ਮੰਮਾ ਆਹ ਕਿਆ ਵਿੱਚ ਕੀੜੀਆਂ ਜਿਹੀਆਂ ਕਿਆ ਏ। ਲੋ ਜੀ, ਹੁਣ ਪਾ ਦਈਏ ਪਿਆਜ਼।
ਆਪਾਂ ਬਸ ਪਿਆਜ਼ ਪਿਆਜ਼ ਹੀ ਪਾਣੇ ਆ, ਹਰੀਆਂ ਮਿਰਚਾਂ ਬੰਬੀਆਂ ਪਾ ਲੀਆਂ ਬਹੁਤ, ਬਾਕੀ ਹਰੀਆਂ ਮਿਰਚਾਂ ਵਾਲੇ ਚੌਲ ਹੋਣਗੇ। ਆਲੂ ਵਗੈਰਾ ਹੋਰ ਕੋਈ ਸਬਜ਼ੀ ਹੈ ਨਹੀਂ, ਸ਼ਿਮਲਾ ਮਿਰਚ ਵੀ ਨਹੀਂ ਹੈਗੀ, ਆਲੂ ਵੀ। ਲਓ ਜੀ, ਆਪਣੇ ਭੁੰਨ ਹੋ ਗਏ ਪਿਆਜ਼ ਤੇ ਹੁਣ ਪਾ ਦਈਏ ਨੂਣ ਮਿਰਚ। ਆਪਣਾ ਇੱਕ ਗੋਹਾ ਗਿਰ ਚੁੱਕਿਆ ਏ। ਇਹਦੇ ਵਿੱਚ ਨਾ ਹਰੀਆਂ ਮਿਰਚਾਂ ਦੀ ਇਹ ਅੱਧੀ ਕੌਲੀ ਤੀ, ਲਾਲ ਮਿਰਚ ਤਾਂ ਸਿਰਫ ਕਲਰ ਦੇਣ ਲਈ ਥੋੜੀ ਜਿਹੀ ਪਾਈ ਹੈ, ਬਾਕੀ ਤਾਂ ਸਾਰੀਆਂ ਹਰੀਆਂ ਮਿਰਚਾਂ ਤੀਆਂ। ਥੋੜਾ ਜਿਹਾ ਪਾਏ ਪਾਣੀ ਬਸ, ਤਾਂ ਕਿ ਆਪਣਾ ਨੂਣ ਮਿਰਚ ਐਨ ਚੰਗੀ ਤਰ੍ਹਾਂ ਮਿਲ ਜੇ। ਫਿਰ ਉਹ ਤੋਂ ਬਾਅਦ ਪਾਵਾਂਗੇ ਆਪਾਂ ਚੌਲ। ਲਓ ਜੀ, ਹੁਣ ਪਾ ਦਈਏ ਆਪਾਂ ਚੌਲ। ਚੌਲ ਨਾ ਜਿਹੜੇ ਆਪਣੇ ਹੈਗੇ ਆ ਵੱਡਾ ਗਲਾਸ ਡੇਢ, ਮੈਂ ਦਿਖਾਉਂਦੀ ਆ ਤੁਹਾਨੂੰ ਕਿਹੜਾ ਗਲਾਸ ਆ। ਇਹ ਵਾਲਾ ਗਲਾਸ ਆ। ਹੁਣ ਜਿੰਨਾ ਚੌਲਾਂ ਦਾ ਇਹ ਤੋਂ ਡਬਲ ਇਹ ਪਾਣਾ ਹੈ। ਇੱਕ ਪਾਤਾ ਤੇ ਦੂਜਾ ਆ ਲਓ ਜੀ, ਹੋਰ ਪਾਤਾ। ਤੇ ਪਾਣੀ ਆਪਣਾ ਥੋੜਾ ਜਿਹਾ ਘਟ ਗਿਆ, ਅੱਧਾ ਗਲਾਸ ਹੋਰ ਪਾਣਾ ਹੈ। ਲਓ ਜੀ, ਆਹ ਦੇਖੋ, ਆਪਣਾ ਅੱਧਾ ਗਲਾਸ ਹੋਰ ਆ। ਜਿਹੜਾ ਆਪਾਂ ਦੂਜਾ ਚੌਲਾਂ ਦਾ ਪਾਇਆ ਤਾਂ ਨਾ, ਇਹ ਗਲਾਸ ਚੌਲਾਂ ਦਾ ਪਾਇਆ, ਇਹ ਦੂਜੀ ਵਾਰ ਅੱਧਾ ਨਹੀਂ ਤਾਂ ਸਿਰਫ ਇੰਨੇ ਕੁ ਚੌਲ ਤੇ ਇੰਨੇ ਕੁ, ਫਿਰ ਉਹ 'ਤੇ ਆਪਾਂ ਡਬਲ ਇੰਨੇ ਕੁ ਪਾਣੀ ਦਾ ਪਾਤਾ। ਚਲੋ ਹੁਣ ਚੌਲ ਧਰ ਤੇ, ਹੁਣ ਆਪਾਂ ਥੋੜੀ ਦੇਰ ਤੱਕ ਆ ਕੇ ਦੇਖ ਲਾਂਗੇ। ਅੱਗ ਨਹੀਂ ਬਿਲਕੁਲ ਵੀ ਕਰਦੇ, ਬਸ ਇਸੇ ਅੱਗ ਨਾਲ ਬਹੁਤ ਵਧੀਆ ਚੌਲ ਹੋ ਜਾਣੇ। ਜੀ ਮੈਂ ਆਈ ਹਾਂ ਚੌਲ ਦੇਖਣ, ਅੱਗ ਆਪਣੀ ਸਾਰੀ ਬੁਝ ਗਈ ਤੇ ਖੁਸ਼ਬੂ ਨਾ ਚੌਲਾਂ ਦੀ ਮੈਨੂੰ ਦੂਰ ਤੋਂ ਹੀ ਆ ਰਹੀ ਸੀ। ਹੁਣ ਮੈਂ ਪਰਾਤ ਚੱਕ ਕੇ ਦੇਖਦੀ ਹਾਂ ਵੀ ਚੌਲਾਂ ਦਾ ਆਪਣੇ ਦਾ ਹਾਲ ਕੀ ਆ। ਇਹ ਆ ਦੇਖੋ ਜੀ, ਮੈਂ ਕਿਹਾ ਤਾਂ ਨਾ ਅੱਗ ਬਾਲਣ ਦੀ ਜ਼ਰੂਰਤ ਨਹੀਂ ਪੈਂਦੀ ਜਮਾ ਵੀ। ਚੌਲ ਬਸ ਆਪਣੇ ਬਣਨ ਵਾਲੇ ਨੇ, ਪਰ ਮੈਂ ਕੜਛੀ ਓ ਫੇਰਨ ਆਈ ਹਾਂ ਵੀ ਤਾਂ ਕਿ ਨਾ ਜਿਹੜੇ ਉੱਪਰ ਵਾਲੇ ਆ ਉਹ ਨੀਚੇ ਚਲੇ ਜਾਣ, ਜਿਹੜੇ ਨੀਚੇ ਵਾਲੇ ਆ ਉਹ ਉੱਪਰ ਆ ਜਾਣ। ਬਸ ਆਪਣੇ ਬਣਨ ਵਾਲੇ ਹੀ ਆ ਚੌਲ। ਇਸੇ ਅੱਗ ਨਾਲ ਨਾ ਬਹੁਤ ਵਧੀਆ ਚੌਲ ਬਣਦੇ ਨੇ, ਬਹੁਤ ਜ਼ਿਆਦਾ ਵਧੀਆ। ਚਲੋ ਹੁਣ ਫੇਰ ਢੱਕ ਦਈਏ ਇਹਨੂੰ ਆਪਾਂ, ਪਰਾਤ ਦੇ।
ਪਲੇਟ ਤਾਰੇ।
ਹਾਂ, ਇਹ ਤਾਂ ਧਰੂੰਗੀ, ਇੱਥੇ ਧਰ ਲਓ ਪਲੇਟਾਂ ਤੇ ਸਾਰੇ ਖਾ ਲਓ। ਜੀ ਆਪਣੇ ਬਣ ਗਏ ਚੌਲ ਤੇ ਹੁਣ ਨਾ ਆਪਾਂ ਇੱਥੇ ਤੋਂ ਪਾ ਕੇ ਲੈ ਜਾਣੇ, ਫਿਰ ਐ ਕੜਾਹੀ ਅੰਦਰ ਜਾ ਕੇ ਗੈਸ ਤੇ ਰੱਖੂਗੇ, ਫਿਰ ਉੱਥੇ ਖਿੰਡਦੇ ਨੇ। ਇੱਥੇ ਹੀ ਬਸ ਬੇਲੀ ਕਰਕੇ ਇੱਥੇ ਹੀ ਧੋ ਦੇਣੀ ਆ ਬਾਹਰ ਹੀ।
ਹਾਂ, ਉਰੇ ਰੱਖ ਦੇ।
ਹੈ?
ਉਰੇ ਰੱਖ ਦੇ।
ਚੌਲ ਆਪਣੇ ਐਨ ਬਣ ਗਏ, ਥੋੜੀ ਜਿਹੀ ਅੱਗ ਨਾਲੇ ਬਣ ਜਾਂਦੇ ਨੇ ਚੌਲ। ਅੰਦਰ ਹੁਣ ਤੱਕ ਬਣਨੇ ਨਹੀਂ ਤੇ ਜੇ ਅੰਦਰ ਧਰ ਦਿੰਦੇ। ਚਲੋ ਜੀ, ਹੁਣ ਆਪਾਂ ਤਾਰ ਲਈਏ।
10 ਵਜਣ ਵਾਲੇ ਹੋ ਗਏ।
ਹੈ?
10 ਵਜਣ ਵਾਲੇ ਹੋ ਗਏ।
ਫਿਰ ਮੈਂ ਹੀ ਲੇਟ ਹੋ ਜਾਂਦੀ, ਛੁੱਟੀ ਦਾ ਲਾਲਚ ਕਰ ਲੈਂਦੀ, ਥੋੜੀ ਜਿਹੀ ਲੇਟ ਉੱਠ ਜਾਂਦੀ ਹੈ। ਛੁੱਟੀ ਦਾ। ਬੀਬੀ ਵੀ ਖਾ ਲੂਗੀ ਨਾ ਥੋੜੇ ਜਿਹੇ ਚੌਲ ਤਾਂ?
ਖਾ ਲੂਗੀ।
ਖਾ ਲੂਗੀ, ਫਿਰ ਬਾਅਦ ਚ ਰੋਟੀ ਬਣਾ ਦੂੰਗੀ, ਪਹਿਲਾਂ ਚੌਲੇ ਖਾ ਲੂਗੀ। ਆ ਲਓ, ਹੁਣ ਆਪਾਂ ਚੌਲ ਪਾ ਦਈਏ ਫਟਾਫਟ।
ਹਾਏ ਹਾਏ ਹਾਏ, ਨਹੀਂ।
ਠੀਕ ਹੈ ਹਨਾ, ਵਧੀਆ ਬਣ ਗਈ।
ਓ।
ਹਰੀ ਚੀਜ਼ ਨਹੀਂ ਕੋਈ ਪਈ, ਹਰੀਆਂ ਮਿਰਚਾਂ ਹੀ ਪਈਆਂ ਏ। ਮੈਨੂੰ ਦੱਸੀ ਜਾਇਓ ਮੈਂ ਕਿੰਨੇ ਕਿੰਨੇ ਪਾਵਾਂ।
ਹਾਏ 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 ਹਾਏ।
ਕਿਆ ਹਾਈ ਹਾਈ ਲਾਈ ਹੈ?
ਗਰਮ ਗਰਮ ਚੌਲ। ਗਰਮ ਗਰਮ ਚੌਲ ਖਾਓ।
ਜੇ ਅਬੂ ਹੁੰਦਾ ਹੁਣ ਐ ਨਹੀਂ ਪਤਾ ਟੁੱਟ ਕੇ ਪੈ ਜਾਂਦਾ ਉਹ ਕੜਾਹੀ ਪਰੇ।
ਹੋਰ।
ਕੋਲੇ ਉਹਨੂੰ ਫੋਟੋ ਖਿਚਾਉਣ ਦਾ ਬੜਾ ਸ਼ੌਂਕ ਆ, ਜਦੇ ਕਹਿ ਦਿੰਦਾ ਏ ਵੀ ਫੋਟੋ, ਜਦੇ ਕੋਲ ਬਹਿ ਜਾਂਦਾ।
ਲੈ ਕੇ ਜਾਵਾਂ?
ਜੇ ਇੱਕ ਵਾਰੀ, ਇੱਕ ਮਿੰਟ ਰੁਕੋ, ਜੇ ਕਹਿ ਦਈਏ ਨਾ ਵੀ ਫੋਟੋ ਖਿਚਾਣੀ ਆ ਅਬੂ, ਜਦੇ ਕੋਲ ਬਹਿ ਜਾਂਦਾ ਏ।
ਜੂਬੀ।
ਬਸ ਆਈ ਵੀ ਦੇ ਨਾ ਥੋੜੇ ਜ਼ਿਆਦਾ ਪਾਏ ਆ।
ਹੁਣ ਠੰਡੇ ਹੋ ਜਾਣਗੇ।
ਹਾਂ, ਆ ਥੋੜੇ ਜਿਹੇ ਬੀਬੀ ਦੇ ਪਾ ਲੈਂਦੇ ਨਾ, ਬਾਅਦ ਚ ਦੇਖ ਕੇ ਪਾਉਣ ਕੱਢਿਓ। ਅੱਛਾ।
ਜੂਬੀ ਦਾ ਲੰਘ ਗਿਆ।
ਆਪਾਂ ਸਾਰਿਆਂ, ਕੋਈ ਨਾ ਲੈ ਜੂਗਾ। ਆਪਾਂ ਸਾਰਿਆਂ ਦੇ ਚੌਲ ਦੇਖੋ ਉਰੀ ਤੇ ਪਾ ਕੇ ਲੈ ਜਾਣੇ, ਦਹੀਂ ਅੰਦਰ ਪਿਆ, ਅੰਦਰ ਤੇ ਪਾ ਲਾਂਗੇ। ਐਵੇਂ ਆ ਫਿਰ ਨਾ ਘਸਮਾਨ ਦਾ ਨਹੀਂ ਪੈਂਦਾ ਹੈਗਾ ਅੰਦਰ।
ਢੱਕ ਦੇ।
ਲਓ ਜੀ, ਹੁਣ ਦਹੀਂ ਨਾ ਅੰਦਰ ਪਿਆ ਤਾਂ ਬਸ ਉਹਦੇ ਤੇ ਪਾ ਕੇ ਹੁਣ ਜੀ ਵੀ ਨਹੀਂ ਕਰ ਰਿਹਾ। ਚਲੋ ਬੋਲਣਾ ਉਹ ਚਮਚਾ।
ਖੜ ਜਾ, ਮੈਂ ਰੱਖ ਦੇਣਾ, ਚੱਕ ਲੈ। ਦੋ ਰੱਖਣੇ ਨੇ।
ਨਾ ਨਾ, ਬਸ। ਓਹੋ, ਬੀਬੀ ਨੇ ਟੇਪੀ ਫੜ ਲਈ ਪਲੇਟ।
ਹੂੰ।
ਲੈ ਭਾਈ। ਬਾਹਰ ਦੇ ਚੱਕ ਆ ਹੌਲੀ ਕਰ ਲਾ।
ਚਲੋ ਹੁਣ ਆਪਾਂ ਕੜਾਹੀ ਕਰ ਲਈਏ ਵੇਹਲੀ। ਮੈਨੂੰ ਵੀ ਪਾ ਦਿਓ।
ਮੈਂ ਲੋਂਡਾ ਵੀ ਮਾਂਜ ਦਾਂਗੇ।
ਹੋਰ ਨਾਲੇ ਅੰਦਰ ਗੰਦ ਨਹੀਂ ਖਿੰਡਦਾ। ਉਰੀਓ ਪਾ ਕੇ ਲੈ ਗਏ, ਬਸ ਸਾਰਿਆਂ ਨੇ ਖਾ ਲਏ। ਬਸ ਬਸ ਬਸ, ਜ਼ਿਆਦਾ ਹੋ ਗਏ, ਘੱਟ ਕਰ ਦੋ।
ਬਸ।
ਬਸ ਅੰਦਰ ਬੀਬੀ ਨੂੰ ਵੀ ਅੰਦਰੇ ਪਾ ਦਿਓ ਫਿਰ।
ਲਿਆਉਣੀ ਆ ਚੱਕ ਕੇ। ਇਹ ਚ ਪਾਣੀ ਪਾਇਆਉਂਗੀ, ਪਾਣੀ ਪਾਇਆਉਂਗੀ ਕੜਾਹੀ ਚ।
ਚਲੋ ਜੀ ਹੁਣ ਹੈ। ਹਾਂ ਹਾਂ, ਚਲੋ ਜੀ ਹੁਣ ਮੈਂ ਵੀ ਲੈ ਕੇ ਜਾਵਾਂ। ਮੈਂ ਹਰੀਆਂ ਮਿਰਚਾਂ ਨਾ ਪਹਿਲਾਂ ਹੀ ਇੰਨੀਆਂ ਆਹ ਮਿਰਚ ਬਹੁਤ ਵਧੀਆ ਅੱਜ ਚੌਲਾਂ 'ਚ। ਪਹਿਲਾਂ ਹੀ ਮੈਂ ਹਰੀਆਂ ਹੁਣ ਦਹੀਂ 'ਚ ਵੀ ਪਾ ਲਈਆਂ, ਹੁਣ ਮੈਂ ਅੰਦਰ ਲੈ ਕੇ ਜਾ ਰਹੀ ਹਾਂ। ਅੰਦਰ ਜਾ ਕੇ ਆਪਾਂ ਖਾਂਦੇ ਹਾਂ ਚੌਲ ਬਹੁਤ। ਹੋਰ ਮਾਂ ਜੇ ਚੌਲ ਹੋਏ ਮਾਯੂ ਵੀ ਨੂੰ ਤਾਂ ਪਾ ਦੂਗਾ, ਮੈਂ ਇਸ ਨੂੰ ਪਾਇਆ ਆਂਦਾ ਇਹ ਉਹ
ਚਲ ਬਸ ਬਸ ਬਸ। ਕੀ ਪਾ ਲਵੇ, ਵਾਧੂ ਨੇ।
ਜ਼ਿਆਦੇ ਹੁੰਦੇ ਆ ਉਹਦੇ ਕੋਲ। ਹੋਰ ਮੈਂ ਇਸ ਨੂੰ ਪਾ ਕੇ ਆਂਦਾ ਹਮੇਸ਼ਾ।
ਥੋੜੇ ਰਹਿ ਗਏ ਚਾਰ ਨਾ ਲੈ ਲੈ ਖਾ ਲਾ।
ਨਾ ਚੌਲ ਤਾਂ ਵਾਧੂ ਐ, ਉਹਨੂੰ ਜ਼ਿਆਦਾ ਪਾਤੇ ਤੇ ਭੁੱਲ ਕੇ ਮੈਂ, ਉਹ ਜਮੇ ਹੀ ਥੋੜੇ।
ਹੋਰ ਕੌਣ? ਗਗਨ ਕੇ ਰੱਖ ਦੀ।
ਨਾ ਹੋਰ ਨਹੀਂ ਬਸ ਲੈਣੇ, ਬਸ ਤੁਸੀਂ ਖਾ ਲਓ। ਅੱਜ ਬੀਬੀ ਦਾ ਵੀ ਸਾਰੀ ਗਿਆ ਬਿਨਾਂ ਰੋਟੀ ਤੋਂ, ਚੌਲ ਖਾ ਲਏ।
ਹੂੰ। ਹੋਰ।
ਤਾਂ ਲਓ ਜੀ ਸ਼ਾਮ ਦੇ ਵੱਜ ਗਏ 3:30 ਦਾ ਟਾਈਮ ਹੋ ਗਿਆ ਤੇ ਆਪਾਂ ਅਗਲੀ ਵੀਡੀਓ ਦੀ ਤਿਆਰੀ ਕਰ ਲਈ। ਤੇ ਤੁਹਾਨੂੰ ਪਤਾ ਹੀ ਆ ਵੀ ਤਿਆਰੀ ਕਾਹਦੀ ਕਰ ਲਈ। ਮੇਰੇ ਨਾ ਪੂੜੇ ਬਹੁਤ ਜ਼ਿਆਦਾ ਪਸੰਦ ਨੇ। ਮੈਂ ਅੰਦਰ ਵੀ ਨਾ ਗੈਸ ਤੇ ਦੋ, ਜਿਵੇਂ ਕਦੇ ਇੱਕ ਬਣਾ ਲਿਆ ਕਦੇ ਦੋ, ਐ ਬਣਾ ਬਣਾ ਕੇ ਖਾਈ ਜਾਂਦੀ ਹੁੰਦੀ ਆ। ਜਾਂ ਆਲੂਆਂ ਦੀ ਸਬਜ਼ੀ ਪਈ ਹੁੰਦੀ ਹੈ ਨਾ, ਚੱਕ ਕੇ ਬਸ ਨਾ ਇੰਸਟੈਂਟ ਪੂੜਾ ਕਹਿੰਦੇ ਨੇ ਉਹਨੂੰ। ਜਿਵੇਂ ਆਟੇ ਵਿੱਚ ਮੈਂ ਦੋ ਚਮਚੇ, 4 ਚਮਚੇ ਆਟੇ ਦੇ ਪਾ ਲਏ, ਦੋ ਸ਼ੱਕਰ ਦੇ ਪਾ ਲਏ, ਬਸ ਘੋਲ ਕੇ ਮਿਕਸ ਕਰਕੇ ਉਹਦਾ ਐਨ ਬੈਟਰ ਜਿਹਾ ਵਧੀਆ ਜਿਹਾ ਤਿਆਰ ਕਰਕੇ ਜਿਹੜਾ ਪੂੜਿਆਂ ਵਾਲਾ ਹੁੰਦਾ, ਮੈਂ ਅੰਦਰ ਤਵੇ 'ਤੇ ਬਣਾ ਕੇ ਖਾ ਲੈਂਦੀ ਹੁੰਦੀ ਹਾਂ। ਇੱਕ ਇੱਕ ਦੇ ਦਿੰਦੀ ਹੁੰਦੀ ਹਾਂ। ਮਤਲਬ ਐ ਹੀ ਨਹੀਂ ਹੈਗਾ, ਇਸ ਵਾਰ ਐ ਨਹੀਂ ਹੋਇਆ ਵੀ ਜਿਵੇਂ ਅੱਗੇ ਬਸ ਇਕੱਲਾ ਚੁੱਲ੍ਹੇ 'ਤੇ ਬਣਾਉਂਦੇ ਜਾਂ ਸਾਰਿਆਂ ਨੇ ਬੰਨੇ ਉਦੋਂ ਹੀ ਖਾਣੇ, ਮੈਂ ਖਾ ਲੈਂਦੀ ਹੁੰਦੀ ਹਾਂ। ਹੁਣ ਐਤਕੀ ਤਾਂ ਮੈਨੂੰ ਲੱਗਦਾ ਮਹੀਨਾ ਹੋ ਗਿਆ ਮੈਨੂੰ ਪੂੜੇ ਖਾਂਦੀ ਨੂੰ। ਪੂੜੇ ਮੇਰੇ ਬਹੁਤ ਫੇਵਰੇਟ ਨੇ, ਖਾਸ ਕਰਕੇ ਆਲੂਆਂ ਦੀ ਸਬਜ਼ੀ ਨਾਲ। ਖੀਰ ਨਾਲ ਵੀ ਖਾਂਦੇ ਆ ਸਾਰੇ, ਜ਼ਿਆਦਾਤਰ ਤਾਂ ਸਾਰੇ ਖੀਰ ਨਾਲ ਹੀ ਖਾਂਦੇ ਆ, ਪਰ ਮੈਂ ਖੀਰ ਨਾਲ ਕਦੇ ਵੀ ਨਹੀਂ ਖਾਏ ਹੈਗੇ। ਮੈਨੂੰ ਆਲੂਆਂ ਦੀ ਸਬਜ਼ੀ ਨਾਲ ਪਸੰਦ ਆ, ਕਿਉਂਕਿ ਛੋਟੇ ਹੁੰਦੇ ਸੋਹਾਣੇ ਨਾ ਜੱਗਾਂ ਜੁੱਗਾਂ ਹੁੰਦੀਆਂ ਰਹਿੰਦੀਆਂ ਨੇ, ਸੋਹਾਣੇ ਤਾਂ ਸਭ ਨੂੰ ਹੀ ਪਤਾ ਹੈ ਜਿਵੇਂ ਹੈ ਨਾ ਪੂੜਿਆਂ ਦੀਆਂ, ਅਤੇ ਉੱਥੇ ਆਲੂ ਦੀ ਸਬਜ਼ੀ ਨਾਲ ਹੁੰਦੀ ਹੈ, ਖੀਰ ਵੀ ਹੁੰਦੀ ਹੈ, ਆਲੂ ਦੀ ਸਬਜ਼ੀ। ਪਰ ਉਹੀ ਬਸ ਉਵੇਂ ਹੀ ਆਦਤ ਪੈ ਗਈ ਆ ਸਬਜ਼ੀਆਂ ਨਾਲ ਖਾਣ ਦੀ ਵੀ ਮਿੱਠਾ ਮਿੱਠੇ ਨਾਲ ਪਸੰਦ ਨਹੀਂ ਹੈਗਾ, ਵਧੀਆ ਨਹੀਂ ਲੱਗਦਾ। ਨੂਨ ਵਾਲੀ ਵੀ ਸਬਜ਼ੀ ਹੋਵੇ ਉਹਦੇ ਨਾਲ ਵਧੀਆ ਲੱਗਦਾ। ਬਸ ਉਹੀ ਆਪਾਂ ਨੂੰ ਆਦਤ ਪੈ ਗਈ। ਹੁਣ ਉਵੇਂ ਹੀ ਉਰੇ ਵੀ ਬਸ ਜਦ ਮੈਂ ਉਰੇ ਆਈ ਤੀ ਨਾ, ਮੇਰਾ ਵਿਆਹ ਹੋਇਆ ਤਾਂ ਜਦ ਉਰੇ ਕੋਈ ਵੀ ਆਲੂ ਸਬਜ਼ੀ ਨਹੀਂ ਬਣਾਉਂਦੇ, ਬਸ ਖੀਰ ਨਾਲ ਪੂੜੇ ਬਣਾਉਂਦੇ ਹੁੰਦੇ ਤੇ ਮੈਂ ਲੱਗੀ ਹਾਂ ਹੌਲੀ ਹੌਲੀ, ਹੁਣ ਹੌਲੀ ਹੌਲੀ ਸਾਰੇ ਹੀ ਖਾਣ ਲੱਗ ਗਏ ਸਾਰੇ। ਹੁਣ ਸਾਰੇ ਹੀ ਖਾਂਦੇ ਨੇ, ਸਬਜ਼ੀ ਵੀ ਲੈਂਦੇ ਨੇ, ਖੀਰ ਵੀ, ਨਾਲ ਪੂੜੇ ਵੀ। ਚਲੋ ਹੁਣ ਪਪੀਤੇ ਵਾਲਾ ਦਿਖਾਨੀ ਆ ਆਪਣਾ ਪੌਦਾ। ਆ ਦੇਖੋ ਜੀ ਕਿੱਡੇ ਹੋ ਗਏ ਦੋਹੇ, ਪਹਿਲਾਂ ਵੱਧਦੇ ਹੀ ਨਹੀਂ ਤੇ ਹੁਣ ਸਿਰ ਤੇ ਉੱਪਰ ਨੂੰ ਜਾ ਰਹੇ ਨੇ। ਆਹ ਦੋ ਪੱਕਣ ਵਾਲੇ ਨੇ, ਆਹ ਦੋ ਇਕੱਠੇ ਹੀ ਤਿਆਰ ਹੋਣਗੇ।
ਆ ਦੇਖੋ, ਉੱਪਰ ਵੀ ਲੱਗ ਰਹੇ ਨੇ, ਐਨ ਉੱਪਰ ਲੱਗ ਰਹੇ ਨੇ ਹੋਰ ਛੋਟੇ ਛੋਟੇ। ਆ ਨਾ ਚਿੜੀਆਂ ਨੇ ਆਲਣਾ ਪਾਇਆ ਹੋਇਆ ਛੋਟਾ ਆ, ਇਹਦੇ ਵਿੱਚ ਦੋ ਅੰਡੇ ਪਏ ਤੇ ਪਤਾ ਨਹੀਂ ਫੁੱਟ ਫੁੱਟ ਗਏ। ਇੱਧਰ ਆ ਲੱਗ ਰਿਹਾ, ਇੱਧਰ ਤਾਂ ਘੱਟ ਹੀ ਹੈ, ਪਰ ਇਹ ਪੇੜ ਵੱਧ ਰਿਹਾ ਏ। ਉਹ ਵਾਲਾ ਤਾਂ ਇੱਕੋ ਲਖਤ ਵੱਧ ਕੇ ਇੱਕੋ ਲਖਤ ਖਤਮ ਹੋ ਗਿਆ, ਇਹ ਹੌਲੀ ਹੌਲੀ ਵੱਧ ਰਿਹਾ ਉੱਪਰ ਨੂੰ। ਤੇ ਨਿੰਬੂਆਂ ਦਾ ਇੱਧਰ ਬੂਟਾ ਵੀ ਅਸੀਂ ਗੰਜਾ ਕਰਤਾ, ਸਾਰਾ ਫੈਲਿਆ ਪਿਆ ਤਾਂ। ਇੱਧਰ ਮਿਰਚਾਂ ਲੱਗ ਰਹੀਆਂ, ਦੇਖੋ, ਆ ਦੇਖੋ ਕਿੰਨੀਆਂ ਮਿਰਚਾਂ ਲੱਗ ਰਹੀਆਂ ਹਰੀਆਂ ਹਰੀਆਂ। ਇਹ ਚ ਕਬਾੜ ਜਿਹਾ ਵੀ ਹੋ ਗਿਆ, ਪੱਟਣ ਵਾਲਾ ਹੈ ਸਾਰਾ ਕਬਾੜ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੋ ਰਹੀ ਹੈ ਹੁਣ ਅਗਲੇ ਦਿਨ ਦੀ ਸਵੇਰ, ਅੱਜ ਸੋਮਵਾਰ ਦਾ ਦਿਨ ਆ। ਤੇ ਨਾ ਇੱਧਰ ਹੁਣ ਮੈਂ ਸਾਰਾ ਵਿਹੜਾ ਸੁੰਬਰ ਤਾਂ ਬੱਦਲਵਾਈ ਫੇਰ ਹੋ ਰਹੀ ਆ, ਪਰ ਧੁੱਪ ਮਾੜੀ ਜਿਹੀ ਨਿਕਲਦੀ ਆ, ਫੇਰ ਬੱਦਲ ਹੋ ਜਾਂਦਾ ਹੈ ਜ਼ਹਿਰ ਦਾ। ਤੇ ਬਾਕੀ ਇੱਧਰ ਦੇਖੋ ਜਿਹੜਾ ਮਧਾਲ ਪਾਇਆ ਪਿਆ ਨਾ ਤੋਰੀਆਂ ਨੇ ਥੱਲੇ, ਰੋਜ਼ ਮੈਨੂੰ ਨਾ ਥੱਲੇ ਵੜ ਵੜ ਕੇ ਸੁੰਬਰਨਾ ਪੈਂਦਾ, ਕਿਉਂਕਿ ਜਿਹੜੇ ਫੁੱਲ ਜਿਹੇ ਹੁੰਦੇ ਨੇ ਨਾ, ਛੋਟੇ ਛੋਟੇ ਫੁੱਲ ਜਿਹੇ ਥੱਲੇ ਗਿਰੀ ਜਾਂਦੇ ਨੇ, ਫਿਰ ਮੈਨੂੰ ਥੱਲੇ ਤੇ ਐਨ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਥੱਲੇ ਨਾ ਫਿਰ ਜਦੋਂ ਉਹ ਗਿਰ ਜਾਂਦੇ ਨੇ ਬਹੁਤ ਗੰਦਾ ਲੱਗਦਾ। ਫਿਰ ਆਹ ਉਰੇ ਮੱਖੀਆਂ ਜਿਹੜੀਆਂ ਮੋਟੀਆਂ ਮੋਟੀਆਂ ਭਿੰਡਾਂ ਜਿਹੀਆਂ ਨੇ, ਢੀ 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 ਕਰਦੀਆਂ ਫਿਰੀ ਜਾਂਦੇ। ਕੱਲ੍ਹ ਪਰਸੋਂ ਪਤਾ ਕੀ ਹੋਇਆ ਵੀ ਮੈਂ ਹਰ ਅਬੂ ਨਾ ਇੱਥੇ ਹੀ ਖੜੇ ਤੇ ਅਸੀਂ ਨਾ ਤੋਰੀਆਂ ਨੂੰ ਛੇੜ ਲਿਆ। ਮੈਂ ਮਾੜਾ ਜਿਹਾ ਥੱਲੇ ਤੇ ਸੁੰਬਰ ਰਹੀ ਤੀ, ਉਹ ਮੱਖੀ ਕਾਲੀ ਜਿਹੀ ਉੱਠ ਖੜੀ, ਐਡੀ ਮੋਟੀ ਹੋ ਗਈ ਸੀ। ਅਬੂ ਮੇਰੇ ਕੋਲ ਖੜਿਆ ਤਾਂ ਜਦ ਆਈ ਉਹ ਭੀਂ ਭੀਂ ਕਰਦੀ ਬਈ, ਜਿੱਥੇ ਜਿੱਦਣ ਵੀ ਅਸੀਂ ਜਾਇਆ ਕਰੇ ਉਹ ਸਾਡੇ ਉੱਪਰ ਨੂੰ ਭੀਂ ਭੀਂ ਭੀਂ, ਜਦੇ ਗੋਲੀ ਮਾਰ ਭੱਜ ਲਿਆ। 2 9 2 11 ਹੋ ਗਿਆ ਡਰ ਕੇ, ਜਦੇ ਭੱਜ ਗਿਆ। ਯੂਵੀ ਵੀ ਸਕੂਲ ਚਲੇ ਗਿਆ, ਬੀਬੀ ਵੀ ਚਲੇ ਗਈ ਉੱਥੇ ਫੰਮਣਵਾਲ ਭੂਆ ਕੋਲੇ, ਸ਼ਾਮ ਨੂੰ ਮੁੜ ਆਊਗੀ ਹਨਾ।
ਹੂੰ।
ਤੇ ਹੁਣ ਮੈਂ ਬਸ ਇੱਧਰ ਸਾਫ ਸਫਾਈਆਂ ਕਰਕੇ ਉੱਥੇ ਕੂੜਾ ਲਾਦਾ। ਮੀਂਹ ਦਾ ਕੋਈ ਭਰੋਸਾ ਨਹੀਂ, ਕਦ ਕਿਹੜੇ ਵੇਲੇ ਮੀਂਹ ਆ ਜੇ।
ਵਧਾ ਲਈ।
ਹੱਥ ਵੱਜਿਆ ਤਾਂ ਥੱਲੇ।
ਬੰਬਲ।
ਅੰਦਰ ਹੀ ਰੱਖਿਆ ਬਸ। ਬੀਬੀ ਨੀ ਪੀ ਕੇ ਗਈ ਅੱਜ, ਬੀਬੀ ਬਾਗੀ ਆਪਦੀ ਧੀ ਕੋਲ।
ਸਾਜਰੇ ਚਲੇ ਗਈ ਰੋਟੀ ਖਾ ਕੇ, ਦੋ ਰੋਟੀਆਂ ਬਾਹਰੇ ਬੈਠੀ ਤੇ ਉਹ ਵੀ ਮੈਂ ਰੋਟੀ ਬਣਾਉਣ ਲੱਗ ਗਈ। ਮੈਂ ਪੁੱਛ ਲਿਆ, ਮੈਂ ਕਿਹਾ ਵੀ ਰੋਟੀ ਖਾ ਜਾ, ਹੁਣ ਬਣ ਗਈ।
ਉਹ ਕਹਿੰਦੀ ਪੂੜਾ, ਮੈਂ ਪੂੜਾ ਦਾ ਫਰਿੱਜ ਚ ਲਾਏ ਵੇ ਤੇ ਫੇਰ ਨੀ ਕਹਿੰਦੀ ਮੈਂ ਖਾਂਦੀ।
ਹਾਂ, ਫਿਰ ਉਹਨੂੰ ਐ ਤਾਂ ਰੋਟੀ ਠਹਿਰ ਕੇ ਲਾਉ।
ਹੈਗੀਆਂ ਪਾਥੀਆਂ ਲਿਆਉਣ ਵਾਲੀਆਂ ਨੇ ਜੇ ਪਾਥੀ ਹੁੰਦੇ ਫਿਰ ਤਾਂ।
ਯੂਵੀ ਦਾ ਤਾਂ ਟਾਈਮ ਹੋ ਗਿਆ ਤਾਂ ਮੈਂ ਤਾਂ ਫਟਾਫਟ ਵਿੱਚ ਗੈਸ ਤੇ ਹੀ ਲੱਗ ਗਈ, ਫਿਰ ਮੈਂ ਸਾਰੀਆਂ ਹੀ ਲਾ ਕੇ ਰੱਖਤੀਆਂ।
ਰਾਮ ਨਾਲ ਮੈਂ ਤਾਂ ਆਪ ਕਹਿ ਦਿੱਤੀ, ਮੈਂ ਕਿਹਾ ਇਹਨਾਂ ਨਾਲੇ ਲੰਘ ਜਾਂਦਾ ਗੱਡੀ 'ਚ, ਉਹ ਤਾਂ ਤਾਰ ਜਾਂਦੇ ਆ।
ਕੇਲੇ ਲੈਣੇ ਤੇ ਫਿਰ ਉਹ ਮੁੜ ਕੇ ਆਂਦਾ, ਫਿਰ ਕੇਲੇ ਲੈਣੇ ਤੇ ਮੈਂ ਕਿਹਾ ਫਿਰ ਤਾਂ ਹੀ ਗਿਆ ਏ, ਨਹੀਂ ਤਾਂ ਨਾਲੇ ਚਲੇ ਜਾਂਦਾ,
ਅੱਛਾ। ਅੱਛਾ ਅੱਛਾ। ਅੱਛਾ, ਉਹ ਤਾਂ ਗੱਡੀ 'ਚ ਤਾਰ ਦਿੰਦੇ ਉੱਥੇ।
ਨਾਲੇ ਵਗ ਜਾਂਦਾ। ਕੇਲੇ ਨਹੀਂ ਤੇ ਕੱਲ ਲੈ ਕੇ ਨਹੀਂ ਆਏ, ਭੁੱਲ ਹੋਰ ਭੁੱਲ ਗਿਆ ਕੱਲ।
ਤੇ ਕੱਲ ਕੱਲ ਯਾਦ ਨਹੀਂ ਆ, ਕੱਲ ਤੈਨੂੰ ਤਾਂ ਗੇੜੇ ਮਾਰ ਕੇ ਆਪਾਂ ਫੱਗਣ ਮਾਜਰੇ ਗਿਆ ਫਿਰ ਆਲੂਆਂ ਨੂੰ।
ਯਾਦ ਹੀ ਨਹੀਂ ਰਿਹਾ। ਕਦੇ ਬੱਦਲ ਚੜ ਜਾਂਦਾ, ਕਦੇ ਧੁੱਪ ਆ ਜਾਂਦੀ ਆ। ਦੇਖੋ ਹੁਣ ਧੁੱਪ ਆ ਗਈ।
ਆ ਹੁਣ ਧੁੱਪ ਤੀ, ਹੁਣ ਫੇਰ ਬੱਦਲ ਹੋ ਗਿਆ।
ਮੀਂਹ ਤਾਂ ਆਪਣੇ ਇੱਕ ਰੋਜ਼ ਪੈਂਦਾ।
ਰੋਜ਼ ਰੋਜ਼।
ਕੱਲ ਦੇਖ ਲੈ 45 ਚੱਲ ਲੱਗੇ।
ਸਾਰੇ ਕਿਤੇ, ਸਾਰੇ ਪੰਜਾਬ 'ਚ ਬੁਰਾ ਹਾਲ ਆ। ਹੋਰ ਪਹਾੜਾਂ ਕੀ ਨਹੀਂ, ਇੱਧਰ ਮੀਂਹ ਨਹੀਂ ਹਟ ਰਹੇ।
ਬਾਹਰ ਆ ਫਿਰ ਬਾਹਰ ਆ, ਆਪਣੇ ਨਹੀਂ ਨਾ ਹੈਗਾ।
ਹਾਂ, ਇੱਧਰ ਘੱਟ ਆ, ਇੱਧਰ ਥੋੜਾ ਜਿਹਾ ਪੈ ਕੇ ਹਟ ਜਾਂਦਾ, ਉੱਧਰ ਤਾਂ ਬਹੁਤ ਨਹਿਰਾਂ ਦੀਆਂ ਟੁੱਟ ਰਹੀਆਂ ਨੇ।
ਫਿਰ ਬਾਹਰ ਆ ਨਾ, ਉਧਰ ਪਹਾੜੀ ਏਰੀਆ ਆ ਗਿਆ ਚੰਡੀਗੜ੍ਹ ਤੋਂ।
ਹੂੰ ਹੂੰ। ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਆ ਇੱਥੇ ਐਂਡ। ਉਹ ਬਾਬਾ ਆਬੂ ਨੂੰ ਦੇਖ ਰਿਹਾ ਹੋਣਾ।
ਹੂੰ ਕੋਡਾ ਹੋ ਕੇ ਦੇ ਰਿਹਾ।
ਆਬੂ ਆਬੂ ਨਹੀਂ ਆਇਆ।
ਚਰਨਜੀਤ ਆਈ ਸੀ, ਚਰਨਜੀਤ ਆਈ ਵੀ ਤੀ।
ਹਾਂ ਹਾਂ
ਚਰਨਜੀਤ ਨੂੰ ਕੋਡਾ ਹੋ ਦੇਖ ਰਿਹਾ ਸੀ। ਆ ਬੱਦਲ ਚੜ ਗਿਆ, ਬੱਦਲ ਨੂੰ ਦੇਖ ਕੇ ਲੰਘ ਜਾ।
ਹਾਂ। ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਆ ਤੇ ਹੁਣ ਲਾਉਂਦੇ ਆ ਪੋਚਾ। ਝਾੜੂ ਲਾਤਾ, ਵਿਹੜਾ ਵੀ ਸੰਭਰਤਾ, ਹੁਣ ਪੋਚਾ ਲਾਉਂਦੇ ਆ। ਰੋਟੀ ਵੀ ਬਣ ਚੁੱਕੀ ਹੈ, ਪੂੜੇ ਵੀ ਪਏ ਆ ਰਾਤ ਦੇ।
ਚਾਹ ਪੀ ਲਈ।
ਹੈ
ਚਾਹ ਪੀ ਰਹੇ ਆ।
ਚਾਹ? ਨਾ, ਮੈਂ ਤਾਂ ਨਹੀਂ ਪੀਂਦੀ ਚਾਹ।
ਚਾਹ ਪੀ ਲੈਂਦੇ।
ਬੀਬੀ ਚਲੇ ਗਈ, ਬੀਬੀ ਹੁਣ ਜਾ ਕੇ ਉੱਥੇ ਇੰਜੋਏ ਕਰੂਗੀ, ਆਪਦੀ ਕੁੜੀ ਕੋਲੇ ਚਲੇ ਗਈ। ਇਹ ਬਸ ਹੁਣ ਵਲੌਗ ਹੈ।
ਪਰਸੋਂ ਦੇ ਪਰਸੋਂ ਵਾਲੇ ਮੈਂ ਇੱਧਰ ਗਿਆ ਹੀ ਆ।
ਹਾਂ,
ਗਿਆ ਹੀ ਆ।
ਅੱਜ ਅਚਾਨਕ ਬੀਬੀ ਦਾ ਜੀ ਉੱਠ ਖੜਿਆ।
ਨਾ ਕਹਿੰਦੀ ਮੈਂ ਤੈਨੂੰ ਫੋਨ ਕਰ ਲੈਂਦੇ ਵੀ ਠੀਕ ਆ।
ਹਾਂ, ਮੈਂ ਰਾਤ ਕਰਿਆ ਤਾਂ, ਮੈਂ ਕਰਿਆ ਤਾਂ ਰਾਤ ਜਾਗਵੀਰ ਨੂੰ ਕਰਿਆ ਤਾਂ, ਜਾਗਵੀਰ ਕਹਿੰਦਾ ਮੈਂ ਜਦ ਕਿਹਾ ਜਾਗਵੀਰ ਨੂੰ ਫੋਨ ਕਰਿਆ, ਮੈਂ ਜਾਗਵੀਰ ਕਿੱਥੇ ਆ?
ਮੈਂ ਹੁਣ ਤਾਂ ਹਲੇ ਗਿਆ। ਹਾਂ।
ਕਹਿੰਦਾ ਮੈਨੂੰ, ਕਹਿੰਦਾ ਢਾਬੇ 'ਚ। ਉਹ ਕਹਿੰਦਾ, ਮੈਂ ਕਿਹਾ ਢਾਬੇ 'ਚ ਤੂੰ ਕੀ ਕਰ ਰਿਹਾ? ਕਹਿੰਦਾ ਉਹ ਪੈਗ ਲਾ ਰਿਹਾ। ਮੈਂ ਕਿਹਾ ਪਹਿਲਾਂ ਬੋਤਲ ਜਿੱਡਾ ਹੋ ਤਾਂ ਜਾ, ਲਾ ਰਿਹਾ ਤੂੰ ਪੈਗ। ਫਿਰ ਉਹ ਹੱਸਣ ਲੱਗ ਗਿਆ, ਕਹਿੰਦਾ ਹਾਂ ਤਾਂ ਹੈ, ਕਹਿੰਦਾ ਬੋਤਲ ਜਿੱਡਾ ਉਹ ਤਾਂ ਤੇਰੇ ਨਾਲੋਂ ਬੜਾ ਤਾਂ ਮਾਯੂ ਵੀ ਲੱਗਦਾ ਹੁਣ। ਰੋਟੀ ਖਾਣ ਗਿਆ ਤਾਂ ਫਿਰ ਮੈਂ ਸਿਮਰਨਜੋਤ ਨੂੰ ਕਰਿਆ, ਮੈਂ ਸਿਮਰਨਜੋਤ ਜਾਗਵੀਰ ਕਿੱਥੇ ਆ?
ਕਿਉਂ ਕਰੇ ਰੋਟੀ?
ਕਹਿੰਦਾ ਢਾਬੇ 'ਚ। ਮੈਂ ਕਿਹਾ ਰੋਟੀ, ਇਹ ਕਹਿੰਦਾ ਰੋਟੀ ਖਾਣ ਨਾ, ਕਹਿੰਦਾ ਰੋਟੀ ਖਾਣ ਗਿਆ ਏ। ਮੈਂ ਕਿਹਾ ਰੋਟੀ ਘਰਾਂ ਕਿਆ ਬਣਾਇਆ ਏ? ਮੈਂ ਕਿਹਾ ਕਹਿੰਦਾ ਆਲੂ ਪਕੌੜੇ। ਮੈਂ ਕਿਹਾ ਇੰਨੀ ਵਧੀਆ ਤਾਂ ਸਬਜ਼ੀ ਆਲੂ ਪਕੌੜਿਆਂ ਦੀ, ਪਤਾ ਨਹੀਂ ਕਾਹਤੇ।
ਹਾਂ ਹਾਂ।
ਮੈਂ ਕਿਹਾ ਕਾਹਦੇ ਨਾਲ ਰੋਟੀ? ਫਿਰ ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਕਾਹਦੇ ਨਾਲ ਖਾ ਰਿਹਾ? ਕਹਿੰਦਾ ਇੱਕ ਉਹ ਹੈ ਸ਼ਾਹੀ ਪਨੀਰ ਆ, ਇੱਕ ਚੌਲ ਨੇ, ਹੋਰ ਪਤਾ ਨਹੀਂ ਇੱਕ ਕਿਹੜੀ ਵੈਰਾਈਟੀ, ਤਿੰਨ ਚਾਰ ਵੈਰਾਈਟੀਆਂ ਦੱਸੀਆਂ।
ਬਸ ਕਹਿ ਥੋੜੇ ਪਾਣੀ ਚ ਰਹੋ।
ਫਿਰ ਮੈਂ ਕਿਹਾ ਹੀ ਨਹੀਂ।
ਇੱਥੇ ਤੱਕ ਇੱਥੇ ਮੈਂ ਕਹਿੰਦੀ ਇੱਥੇ ਤੱਕ ਜਾਓ ਨਾ ਹਲੇ ਤੁਸੀਂ। ਜਦ ਕੋਈ ਬੜੀਆਂ ਹੋ ਜਾਣਗੀਆਂ ਨਾ, ਫੇਰ ਖਾਇਆ ਕਰਦੇ ਨੇ ਢਾਬਿਆਂ ਦਾ ਰੋਟੀ।
ਘਰ ਦੀ ਆਲੂ ਪਕੌੜੇ ਨੂੰ ਪਸੰਦ ਨਹੀਂ, ਢਾਬੇ ਵਾਲਾ ਲੰਘ ਗਿਆ।
ਖਬਰ ਘਰ ਖਾਤਰ ਲਿਆ ਹੋਵੇ।
ਨਾ ਆ ਗਈਆਂ।
ਤਾਂ ਹੀ ਤਾਂ ਰੋਕਿਆ ਤੇ ਮਾਂ ਮੀਂਹ ਆ ਰਿਹਾ।
ਹੋਰ ਚਲੋ ਆਪਾਂ ਤਾਂ ਚੱਲੀਏ ਹੁਣ ਅੰਦਰ, ਪੋਚਾ ਲਾਈਏ ਜਾ ਕੇ ਫਟਾਫਟ।
ਕੀ ਕਹਿੰਦਾ? ਠੀਕ ਆ ਮੇਜਰ।
ਹਾਂ, ਹੁਣ ਤਾਂ ਠੀਕ ਹੈ ਭੂਆ ਕਹਿੰਦੀ। ਹੁਣ ਮੈਂ ਕਿਹਾ ਕੋਈ ਟੈਨਸ਼ਨ ਟੁਨਸ਼ਨ ਕੋਈ ਲੋੜ? ਕਹਿੰਦੀ ਨਾ, ਕੋਈ ਲੋੜ ਨਹੀਂ ਹੈ, ਹੁਣ ਤਾਂ ਠੀਕ ਹੈ। ਮਾਂ ਬਸ ਠੀਕ ਹੈ ਫਿਰ ਤਾਂ।
ਤਾਂ ਹੁਣ ਕਾਬੂ ਰੱਖ ਕਰਕੇ ਰੱਖਿਓ।
ਨਾ, ਹੁਣ ਤਾਂ ਠੀਕ ਹੈ ਕਹਿੰਦੀ। ਚਲੋ ਆਪਾਂ ਵਲੌਗ ਦਾ ਤਿੰਨ ਵਾਰ ਐਂਡ ਕਰ ਚੁੱਕੇ ਆ, ਤਿੰਨ ਵਾਰ ਬੋਲਤਾ ਮੈਂ ਐਂਡ ਕਰਦੀ, ਐਂਡ ਕਰਦੀ ਹੈ।
ਨਾ ਕਹਿ ਹੁਣ ਕਾਬੂ ਕਰਕੇ ਰੱਖਿਓ। ਹੁਣ ਕਾਬੂ ਕਰਕੇ ਰੱਖਿਓ, ਕਿਤੇ ਫੇਰ ਢਿੱਲਾ ਕਰ ਦੇ।
ਹੋਰ ਫੇਰ ਫੁੱਫੜ ਹਿੱਲ ਜੇ, ਫੇਰ ਕਹਦੇ ਮੈਂ ਨਾਨਕੇ ਜਾਣਾ।
ਤੇ ਮੈਂ ਨਾਨਕੀ ਜਾਇਆ ਮੈਂ।
ਚਲੋ ਜੀ, ਮੈਂ ਨਾਨਕੇ ਜਾ ਰਿਹਾ ਝੋਲਾ ਭਰ ਕੇ। ਚਲੋ ਹੁਣ ਆਪਾਂ ਅਗਲੀ ਵੀਡੀਓ 'ਚ ਮਿਲਦੇ ਆ ਅਗਲੀ ਹੈ।
ਮੈਂ ਤੇਰੇ ਨਾਨਕੀ ਜਾਇਆ ਮੈਂ। ਆਪਦਾ।
ਨਹੀਂ ਕਹਿੰਦਾ ਵੀ ਮੈਂ ਹਰਦਾਸਪੁਰ ਜਾਇਆ ਮੈਂ ਤੇਰੇ ਨਾਨਕੀ ਜਾਇਆ ਮੈਂ।
ਨਾਨਕੇ ਤੇਰੇ ਜਾਗਵੀ ਨੂੰ ਕਹਿੰਦਾ ਹੁੰਦਾ ਤੇਰੇ ਨਾਨਕੀ ਜਾਇਆ ਵਾ। ਚਲੋ ਬਾਈ, ਮੀਂਹ ਆ ਗਿਆ ਉੱਪਰ, ਮੀਂਹ ਪੈ ਰਿਹਾ।
ਨਿਆਣਾ ਮੰਗੋ ਜੇ ਨਿਆਣੇ ਕਹਿਣਗੇ ਆ ਦੇਖਿਆ ਮੈਂ ਕਿਹਾ ਮੈਂ ਬੱਦਲ ਚੜ ਗਿਆ।
ਹੋਰ ਚਲੋ ਚੱਲੀਏ ਅੰਦਰ ਹੁਣ।
ਜਮਾ ਨੀ ਸੁਣਦੇ ਹੈਗੇ।
ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਬਸਕ੍ਰਾਈਬ ਜਲਦੀ ਕਰੋ, 13,000 ਸਬਸਕ੍ਰਾਈਬਰ ਛੇਤੀ ਛੇਤੀ ਕਰ ਦਿਓ।